ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੂੰ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਹਾਂਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੂੰ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਹਾਂਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੂੰ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਹਾਂਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੂੰ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂਜੀ, ਕੀ ਹਾਲ ਆ ਸਰ?
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ ਨੂੰ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ।
ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ।
ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ। ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ।
ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
Sir sir sir. ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
Sir sir sir. ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ।
ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ। ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ। ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਹੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਹੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਹੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਕੀ ਹਾਲ ਆ ਸਰ?
ਹਾਂਜੀ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਉਹਨਾਂ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਹੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ।
ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ
ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
Sir sir sir.
ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉੱਥੋਂ ਦਾ।
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਜੀ, ਕੀ ਹਾਲ ਆ ਸਰ?
ਸਰ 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 ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ, ਹਾਂਜੀ, ਕੀ ਹਾਲ ਆ ਸਰ?
ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ?
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ।
ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਖ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ ਜੀ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਇੱਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ।
ਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ।
ਮੈਂ ਐਮਐਲਏ ਸ਼ੁਤਰਾਣਾ ਤੋਂ।
ਉਹ ਮੈਂ ਕਿਹਾ ਕੀ ਉਹਦੇ ਨਾਲ ਫੇਰ ਆਏ ਸੀ ਕਾਰਪੋਰੇਸ਼ਨ ਵਾਲੇ।
ਸਰ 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 ਮੈਂ ਮੈਂ ਕਿਹਾ ਮੈਂ ਉਹਨੂੰ ਕਹਿ ਦੇਣਾ, ਦੁਬਾਰਾ ਕਹਿ ਦੇਣਾ, ਕਹਿ ਦੇਣਾ ਹੁਣ।
ਕਹਿ ਦਿਓ ਸਰ, ਤੁਹਾਡੇ ਨਾਲ ਆਪਣੀ ਜਾਂ ਕਿੱਦਾਂ ਹੋ ਗਈ ਆ, ਤੁਸੀਂ ਕਦੋਂ ਆਉਂਦੇ ਹੋ ਤੇ ਅਸੀਂ ਬੈਠੇ ਹੀ ਆ ਤੁਹਾਡੇ ਨਾਲ, ਕੋਈ ਕੋਈ ਉਹ ਥੋੜਾ
ਬੇਨਤੀ ਬੇਨਤੀ ਸਿਰਫ ਇੰਨੀ ਸੀਗੀ ਵੀ ਮੈਨੂੰ, ਮੈਂ ਇੱਥੇ ਉਹਨਾਂ ਨੂੰ ਕਹਿ ਕੇ ਚਲਾ ਗਿਆ। ਮੈਨੂੰ ਸੀਗਾ ਵੀ ਸਵੇਰੇ ਤੁਸੀਂ ਸਮਾਨ ਕਰ ਦੇਣਾ, ਮੈਂ ਸਵੇਰੇ ਤਾਂ ਨਿਕਲ ਗਿਆ ਸੀਗਾ।
ਅੱਕ
ਹੁਣ ਮੈਨੂੰ ਨਹੀਂ ਨਾ ਸੀ ਪਤਾ ਪਿੱਛੋਂ। ਚਲੋ ਕੋਈ ਨਹੀਂ, ਮੈਂ ਉਹਨੂੰ ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ ਜੀ, ਕਹਿ ਦੇਣਾ ਸਰ, ਕਹਿ ਦੇਣਾ, ਕਹਿ ਦੇਣਾ, ਕਹਿ ਦੇਣਾ।
ਐਦਾਂ ਨਾ ਪੰਜ ਲੱਖ ਤੁਹਾਨੂੰ ਪਹਿਲਾਂ ਭੇਜਿਆ ਸੀ, ਤੁਹਾਡੇ ਨਾਲ ਕੀਤਾ ਹੋਇਆ ਵਾ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ। ਹਾਂ ਹਾਂਜੀ, ਕੀ ਹਾਲ ਆ ਸਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਠੀਕ ਹੈ।